ਤੇਰਾ ਕੰਮ ਹੋ ਗਿਆ ਡੇਲੀ ਦਾ, ਮੂਸੇ ਵਾਲੇ ਦੇ ਗਾਉਣ ਵਾਂਗੂ ਨਾਂ ਚੱਲਦਾ ਤੇਰੇ ਵੈਲੀ ਦਾ। ਆਰਕੇ ਐਂਟਰਟੇਨਮੈਂਟ ਤੇ ਮਹਿਫਿਲ ਮੀਡੀਆ ਗਰੁੱਪ ਕੈਨੇਡਾ ਵੱਲੋਂ ਥੋੜੇ ਦਿਨਾਂ ਚ ਰਿਲੀਜ਼ ਹੋਣ ਵਾਲਾ ਗੀਤ ਤੁਹਾਡੇ ਨਜ਼ਰ ਸਾਈ ਅੰਤਰਾ। ਤੇ ਸਾਡੇ ਚਾਚੀ ਲੁਤਰੋ ਜੀ, ਸਾਡੇ ਭਰਾ ਹੈ ਵੱਡੇ, ਇਹਨਾਂ ਨੂੰ ਵੀ ਬਹੁਤ ਪੁਰਾਣੀ ਆੜੀ ਆ ਸਾਡੀ, ਆੜੀ ਕਹਿੰਦੇ ਨੇ ਜਿਹੜੀ ਛੋਟੇ ਵਾਲੀ, ਇੱਕ ਹੁੰਦੀ ਆ ਜਾਰੀ ਜਿਹੜੀ ਵੱਡੀ ਹੋ ਕੇ ਬਣਦੀ ਆ, ਇਹ ਆੜੀ। ਸੋ ਮੇਰੇ ਤੋਂ ਬਾਅਦ ਮੇਰੇ ਪਿਆਰੇ ਵੀਰ ਵੀਰ ਸੁਖਵੰਤ ਤੇ ਰੇਨੂ ਜੀ, ਉਹਨਾਂ ਨੇ ਤੁਹਾਡੀ ਖਿਦਮਤ ਕਰਨੀ ਆ। ਫਿਰ ਤੋਂ ਧੰਨਵਾਦੀ ਹਾਂ ਸਾਰੀ ਕਮੇਟੀ ਦਾ, ਸਾਡੇ ਟਹਿਣਾ ਸਾਹਿਬ ਮੇਲਾ ਟੀਵੀ ਤੋਂ, ਜਿਨ੍ਹਾਂ ਦੀ ਦੌਲਤ ਤੁਹਾਡੇ ਰੱਬੀ ਰੂਹਾਂ ਦੇ 200 200 ਕਿਲੋਮੀਟਰ ਤੋਂ ਅੱਗੇ ਦਰਸ਼ਨ ਕਰਨ ਦਾ ਸਬੱਬ ਬਣੇ। ਆਓ ਜੀ।
ਉਹ ਸੁਣਿਆ ਇਹ ਚੰਨ ਹੋਰ ਚਾੜਦਾ,
ਆ ਮਸ਼ਰਿਆ ਫਿਰਦਾ ਸੀ,
ਸੁਣਿਆ ਇਹ ਚੰਨ ਹੋਰ ਚਾੜਦਾ,
ਆ ਮਸ਼ਰਿਆ ਫਿਰਦਾ,
ਕੀ ਮਿਲਦਾ ਤੈਨੂੰ ਵੈਰ ਵਧਾ ਕੇ,
ਅੱਖ ਚ ਰੜਕਦਾ ਚਿਰਦਾ ਸੀ,
ਕੀ ਮਿਲਦਾ ਤੈਨੂੰ ਵੈਰ ਵਧਾ ਕੇ।
ਅੱਖ ਚ ਰੜਕਦਾ ਚਿਰਦਾ।
ਕਦੇ ਕਚਹਿਰੀ ਕਦੇ ਥਾਣੇ, ਤੇਰਾ ਕੰਮ ਹੋ ਗਿਆ ਡੇਲੀ ਦਾ।
ਉਹ ਮੂਸੇ ਵਾਲੇ ਦੇ ਗਾਉਣ ਵਾਂਗੂ ਨਾਂ ਚੱਲਦਾ ਤੇਰੇ ਵੈਲੀ ਦਾ, ਮੂਸੇ ਵਾਲੇ ਦੇ ਗਾਉਣ ਵਾਂਗੂ ਨਾਂ ਚੱਲਦਾ ਤੇਰੇ ਵੈਲੀ ਦਾ। ਨਾਲੇ ਪੰਗਾ ਜਾਣ ਕੇ ਲੈਂਦੇ ਸੀ,
ਤੂੰ ਵੀ ਲੈਂਦਾ ਚਪੇੜਿਆ,
ਰੋਜ਼ ਸੁਨੇਹੇ ਦਿੰਦੇ ਸੀ,
ਕਰ ਲੈਂਦਾ ਸਬਰ ਦਾ ਘੁੱਟ ਅੜਿਆ,
ਰੋਜ਼ ਸੁਨੇਹੇ ਦਿੰਦੇ ਸੀ।
ਕਰ ਲੈਂਦਾ ਸਬਰ ਦਾ ਘੁੱਟ ਅੜਿਆ।
ਚੈਲੰਜ ਕਰਕੇ ਗਏ ਵੈਰੀ ਫਿਰ ਕਿੱਥੇ ਚੋਬਰ ਸਹਿੰਦਾ।
ਹੁਣ ਜਾਨ ਤੇਰੀ ਨੂੰ ਹਾਣਦਿਆ ਤੇਰਾ ਬਾਲਾ ਫਿਕਰ ਜਿਹਾ ਰਹਿੰਦਾ ਏ। ਜਾਨ ਤੇਰੀ ਨੂੰ ਹਾਣਦਿਆ ਤੇਰਾ ਬਾਲਾ ਫਿਕਰ ਜਿਹਾ ਰਹਿੰਦਾ ਏ।
ਉਹ ਮੂਸੇ ਵਾਲੇ ਦੇ ਗਾਉਣ ਵਾਂਗੂ ਨਾਂ ਚੱਲਦਾ ਤੇਰੇ ਵੈਲੀ ਦਾ।
ਹੁਣ ਜਾਨ ਤੇਰੀ ਨੂੰ ਹਾਣਦਿਆ ਤੇਰਾ ਬਾਲਾ ਫਿਕਰ ਜਿਹਾ ਰਹਿੰਦਾ ਏ। ਜਾਨ ਤੇਰੀ ਨੂੰ ਹਾਣਦਿਆ ਤੇਰਾ ਬਾਲਾ ਫਿਕਰ ਜਿਹਾ ਰਹਿੰਦਾ ਏ।
ਸੋ ਐਨੀ ਕੁ ਸੇਵਾ ਕਬੂਲ ਕਰਨੀ, ਧੰਨਵਾਦੀ ਹਾਂ। ਮੇਰੇ ਮਿਊਜ਼ੀਸ਼ੀਅਨ ਗਰੁੱਪ ਵੀਰ ਬਹੁਤ ਵਧੀਆ ਵਜਾਇਆ, ਸਾਊਂਡ ਬਾਈ ਕਿਆ ਬਾਤ ਆ ਤੇਰੀ। ਸੋ ਐਨੀ ਕੁ ਹਾਜ਼ਰੀ ਕਬੂਲ ਕਰਕੇ ਤੇ ਫੇਰ ਸਬੱਬ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਤਾੜੀ ਲਾ ਦੇ ਬਈ ਇਸ ਕਲਾਕਾਰ ਲਈ, Jassi DHONOLA ਤੇ ਰਮਨ ਬਾਵਾ ਜੀ। ਕਹਿੰਦੇ ਉਹ ਕੰਮ ਦਾ ਡੱਕਾ ਨਹੀਂ ਤੋੜਦੀ। ਥੋੜੀ ਵਿਸਲ ਆਈ ਸੀ, ਥੋੜੀ ਗੱਲ। ਕਹਿੰਦੇ ਉਹ ਕੰਮ ਦਾ ਡੱਕਾ ਨਹੀਂ ਤੋੜਦੀ ਜਿਹੜੀ ਪੇਕੇ ਤੋਂ ਲਿਆਈ ਲੋਹੜਿਆਂ ਦਾ ਦਾਜ ਹੋਵੇ, ਤੇ ਕੈਲੀਫੋਰਨੀਆ ਆਪਣੀ ਕੀ ਰੀਸ ਕਰੂ ਜੇ ਕਿਤੇ ਨਸ਼ੇ ਤੋਂ ਮੁਕਤ Punjab ਹੋਵੇ ਤੇ ਕਲਾਕਾਰ ਦੀ ਭੂਤ ਨਹੀਂ ਭੁਲਾ ਦਿੰਦੇ, ਜਦੋਂ ਮਾੜੀ ਸਾਊਂਡ ਤੇ ਮਾੜੇ ਵੱਜਦੇ ਸਾਜ਼ ਹੋਵੇ। ਤੇ ਚੰਗੇ ਭਲੇ ਸਾਜੀਆਂ ਲਵਾਜੀਆਂ ਨੂੰ ਤੇ ਸਾਊਂਡ ਵਾਲੇ ਵੀਰ ਨੂੰ ਉਹ ਕਲਾਕਾਰ ਬਾਣੀ ਪਾਈ ਫਿਰਦਾ ਜਿਹਨੇ ਖੁਦ ਨਾ ਕੀਤਾ ਰਿਆਜ਼ ਹੋਵੇ। ਗਊ ਗਰੀਬ ਤੀਜਾ ਕਿਸਾਨ ਨੂੰ ਮਿਲੂ ਇਨਸਾਫ ਕਿੱਥੋਂ, ਜਿੱਥੇ ਲੰਡੇ ਤੇ ਲੁੱਚਿਆਂ ਦਾ ਰਾਜ ਹੋਵੇ। ਕਹਿੰਦੇ ਉਸ ਨਗਰ ਦੀ ਰਾਖੀ ਕੌਣ ਕਰੂ, ਜਿਸ ਨਗਰ ਦਾ ਮੁਖੀ ਖੁਦ ਜਨਾਨੀ ਬਾਜ ਹੋਵੇ। ਲੱਕੀ ਸ਼ਾਹ ਧੀਆਂ ਦਾ ਅਲੀ ਵਲੀ ਕੋਈ ਚੜ੍ਹਨ ਜੱਗ ਤੇ, ਜੇ ਪੁੱਤ ਵੇਚਣ ਦਾ ਨਾ ਰਿਵਾਜ ਹੋਵੇ, ਜੇ ਪੁੱਤ ਵੇਚਣ ਦਾ ਨਾ ਰਿਵਾਜ ਹੋਵੇ। ਇਹ ਜਿਹੜੀਆਂ ਪੁੱਠੀਆਂ ਕ੍ਰਿਤੀਆਂ ਇਹ ਆਪਾਂ ਹੀ ਪਾਈਆਂ। ਕਹਿੰਦੇ ਅੰਗਰੇਜ਼ਾਂ ਨੇ ਕਾਢ ਕੱਢੀ, ਹੇਠਾਂ ਰੇਲ ਚਲਾਈ, ਉੱਤੇ ਜਹਾਜ਼ ਵੱਖਰਾ, ਤੇ ਪੰਜਾਬੀਆਂ ਨੇ ਕਾਢ ਕੱਢੀ, ਇੱਕ ਧੀ ਦਿੰਦੇ ਦੂਜਾ ਦਾਜ ਵੱਖਰਾ। ਇਹ ਆਪਣੀਆਂ ਹੀ ਮਾੜੀਆਂ ਸੋਚਾਂ ਨੇ। ਲੜਕੇ ਨੂੰ ਵੱਧ ਤੋਂ ਵੱਧ ਪੜ੍ਹਾਓ ਲਿਖਾਓ, ਉਹਨਾਂ ਨੂੰ ਪੈਰਾਂ ਤੇ ਕਾਮਯਾਬ ਕਰੋ। ਪਰ ਸਮਾਂ ਉਲਟ ਹੋ ਗਿਆ ਜੀ।